ਵੱਧ ਰਹੀ ਸਰਦੀ ਦੇ ਕਾਰਨ ਬੱਚਿਆਂ ਅਤੇ ਬਜ਼ੁਰਗਾਂ ਦੀ ਓਪੀਡੀ ਦੇ ਵਿੱਚ ਹੋਇਆ 20 ਤੋਂ 25% ਵਾਧਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੇਸ ਵੱਧ ਸਕਦੇ ਹਨ, ਡਾਕਟਰ ਰਵੀਕਾਂਤ। ਵੀਰਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਬੱਚਿਆਂ ਦੇ ਮਾਹਰ ਡਾਕਟਰ ਰਵੀਕਾਂਤ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਸਰਦੀ ਵੱਧ ਚੁੱਕੀ ਹੈ, ਉੱਥੇ ਓਪੀਡੀ ਦੇ ਵਿੱਚ ਹੁਣ 20 ਤੋਂ 25% ਵਾਧਾ ਹੋ ਚੁੱਕਾ ਹੈ ਅਤੇ ਉਹਨਾਂ ਵੱਲੋਂ ਸਲਾਹ ਦਿੱਤੀ ਗਈ ਹੈ ਕਿ ਬਜ਼ੁਰਗਾਂ ਤੇ ਬੱਚਿਆਂ ਨੂੰ ਤਿੰਨ ਲੇਅਰ ਦੇ ਵਿੱਚ ਵੀ ਆਪਣਾ ਕੱਪੜੇ ਪਾਏ ਜਾਣ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਡਾਕਟਰਾਂ ਵੱਲੋਂ ਲਗਾਤਾਰ ਓਪੀਡੀ ਕੀਤੀ ਜਾ ਰਹੀ ਹੈ ਅਤੇ ਉਹਨਾਂ ਇਹ ਵੀ ਆਪਣਾ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਓਪੀਡੀ ਹੈ ਉਹ 20 ਤੋਂ 25% ਵੱਧ ਚੁੱਕੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਦੀ ਹੋਰ ਪਵੇਗੀ ਤੇ ਇਸ ਦੇ ਨਾਲ ਮਰੀਜ਼ਾਂ ਦੇ ਵਿੱਚ ਹੋਰ ਵਾਧਾ ਹੋਣ ਦਾ ਅਨੁਮਾਨ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਬੱਚਿਆਂ ਦੀ ਓਪੀਡੀ ਦੇ ਵਿੱਚ ਸਰਦੀ ਨੂੰ ਲੈ ਕੇ 20 ਤੋਂ 25% ਵਾਧਾ ਹੋ ਚੁੱਕਾ ਹੈ ਅਤੇ ਡਾਕਟਰਾਂ ਨੇ ਸਲਾਹ ਦਿੱਤੀ ਹੈ ਕਿ ਅਗਰ ਤੁਸੀਂ ਬਾਹਰ ਜਾਣਾ ਤਾਂ ਸਵੇਰੇ ਸ਼ਾਮ ਬੱਚਿਆਂ ਦੀ ਬਜ਼ੁਰਗਾਂ ਨੂੰ ਬਾਹਰ ਨਾ ਕੱਢੋ ਅਤੇ ਅਗਰ ਜਾਣਾ ਵੀ ਹੈ ਤਾਂ ਫੋਰ ਵੀਲਰ ਦੇ ਵਿੱਚ ਲੈ ਕੇ ਜਾਓ ਅਤੇ ਤਿੰਨ ਲੇਅਰ ਦੇ ਵਿੱਚ ਆਪਣੇ ਕੱਪੜੇ ਜਿਹੜੇ ਇਹਨਾਂ ਦੀ ਆਪਣਾ ਪਵਾ ਕੇ ਰੱਖੋ। ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਡਾਕਟਰਾਂ ਵੱਲੋਂ ਮਰੀਜ਼ਾਂ ਦੀ ਆਪਣਾ ਜਾਂਚ ਕੀਤੀ ਜਾ ਰਹੀ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਓਪੀਡੀ ਦੇ ਵਿੱਚ 20 ਤੋਂ 25% ਜਿਹੜਾ ਹੁਣ ਇਹਨਾਂ ਦਿਨਾਂ ਦੇ ਵਿੱਚ ਆਪਣਾ ਠੰਡ ਨੂੰ ਲੈ ਕੇ ਵਾਧਾ ਹੋ ਚੁੱਕਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬੱਚਿਆਂ ਦੇ ਮਾਹਰ ਡਾਕਟਰ ਰਵੀਕਾਂਤ।
ਡਾਕਟਰ ਸਾਹਿਬ, ਨੇਮ ਤੁਹਾਡਾ?
ਹਾਂ sir, myself Doctor Ravikant Gupta. I am posted as a pediatrician at Civil Hospital Bathinda.
Weather ਬੜਾ ਚੇਂਜ ਹੋ ਗਿਆ, ਸਰਦੀ ਵੱਧ ਗਈ ਹੈ ਔਰ ਕਿਸ ਤਰ੍ਹਾਂ ਦੀ ਓਪੀਡੀ ਹੈ ਸਿਵਲ ਹਸਪੀਟਲ ਦੀ ਵਧੀ ਹੈ ਪਹਿਲਾਂ ਦੇ ਮੁਕਾਬਲੇ?
ਪਿਛਲੇ ਹਫਤੇ 10 ਦਿਨ ਤੋਂ ਜਿੱਦਾਂ ਜਿੱਦਾਂ ਕਿ ਵੈਦਰ ਸਡਨਲੀ ਚੇਂਜ ਹੋਇਆ, ਟੈਂਪਰੇਚਰ 2-3 ਡਿਗਰੀ ਸੈਲਸੀਅਸ ਤੋਂ ਵੀ ਨੀਚੇ ਫਾਲ ਕਰ ਚੁੱਕਿਆ ਹੈ, ਤਾਂ ਪਿਛਲੇ ਹਫਤੇ 10 ਦਿਨ ਤੋਂ ਸਾਡੇ ਕੋਲੇ 20 ਤੋਂ 25% ਓਪੀਡੀ ਚ ਇਨਕਰੀਜ਼ ਹੋਇਆ, ਜਿਸ ਵਿੱਚ ਸਾਡੇ ਕੋਲੇ ਵਾਇਰਲ ਇਨਫੈਕਸ਼ਨਸ, ਗਲਾ ਖਰਾਬ, ਜ਼ੁਕਾਮ, ਸੋਰ ਥਰੋਟ, ਨਮੂਨੀਆ, ਅਸਥਮਾ ਔਰ ਨੱਕ ਦੀ ਨੇਜ਼ਲ ਐਲਰਜੀ, ਜਿਹਨੂੰ ਐਲਰਜੀਕ ਰਾਈਨਾਈਟਿਸ ਕਹਿੰਦੇ, ਇਦਾਂ ਦੇ ਕੇਸਿਸ ਖਾਸ ਕਰਕੇ 2 ਤੋਂ ਲੈ ਕੇ 10 ਸਾਲ ਦੇ ਬੱਚਿਆਂ 'ਚ ਜ਼ਿਆਦਾ ਰਿਪੋਰਟ ਹੋ ਰਹੇ ਨੇ।
ਬਚਾਅ ਕੀ ਹੈ ਡਾਕਟਰ ਸਾਹਿਬ?
ਬਚਾਅ ਜੀ ਮੋਟਾ ਮੋਟਾ ਤਿੰਨ ਬਚਾਅ ਇਹਦੇ ਦੱਸੂਗਾ ਮੈਂ ਤੁਹਾਨੂੰ। ਪਹਿਲਾਂ ਤਾਂ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਇਹ ਸਰਦੀ ਜੋ ਮਾਰੂ ਸਰਦੀ ਪੈ ਰਹੀ ਹੈ, ਇਹਦੇ ਚ ਸਵੇਰ ਤੇ ਸ਼ਾਮ ਦੇ ਟਾਈਮ ਬਾਹਰ ਘੱਟ ਕੱਢਿਆ ਜਾਵੇ ਔਰ ਜੇ ਲੈ ਕੇ ਵੀ ਜਾਣਾ ਤਾਂ ਫੋਰ ਵੀਲਰ ਜਿਸ 'ਚ ਬਲੋਅਰ ਚੱਲਦਾ ਹੋਵੇ, ਉਹਦੇ 'ਚ ਲੈ ਕੇ ਜਾਣਾ ਚਾਹੀਦਾ ਹੈ। ਔਰ ਸੈਕਿੰਡ, ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਪਹਿਨਣ ਵਾਸਤੇ ਗਰਮ ਕੱਪੜੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਔਰ ਤਿੰਨ ਲੇਅਰਾਂ ਦੇ ਵਿੱਚ, ਤਿੰਨ ਪਰਤਾਂ ਦੇ ਵਿੱਚ ਕੱਪੜੇ ਪਾਣੇ ਚਾਹੀਦੇ ਤਾਂ ਕਿ ਸਰਦੀ ਦੇ ਪ੍ਰਕੋਪ ਤੋਂ ਬਚਿਆ ਜਾ ਸਕੇ। ਔਰ ਥਰਡਲੀ, ਖਾਣ ਪੀਣ ਦੇ ਵਿੱਚ ਗਰਮ ਪਦਾਰਥ, ਜਿਵੇਂ ਕਿ ਗਰਮ ਪਾਣੀ ਹੈ, ਗਰਮ ਚਾਹ ਹੈ, ਗਰਮ ਕੌਫੀ ਹੈ, ਗਰਮ ਚੀਜ਼ਾਂ ਦਾ ਇਸਤੇਮਾਲ, ਕਾਜੂ, ਡਰਾਈ ਫਰੂਟ, ਕਿਸ਼ਮਿਸ਼ ਹੈ, ਇਦਾਂ ਦੀ ਚੀਜ਼ਾਂ ਦਾ ਇਸਤੇਮਾਲ ਵਧਾ ਦੇਣਾ ਚਾਹੀਦਾ ਹੈ ਤਾਂ ਕਿ ਸਰਦੀ ਦਾ ਜੋ ਪ੍ਰਭਾਵ ਹੈ ਉਹ ਬੱਚਿਆਂ ਤੇ ਬਜ਼ੁਰਗਾਂ ਤੇ ਘਟ ਸਕੇ।
ਠੰਡ ਆਉਣ ਦਾ ਜ਼ੋਰ ਵੱਧਦੀ ਹੈ ਤਾਂ ਓਪੀਡੀ 'ਚ ਇਜ਼ਾਫਾ ਹੋ ਸਕਦਾ ਹੋਰ?
ਬਿਲਕੁਲ ਸਰ, ਦੇਖੋ ਆਉਣ ਵਾਲੇ ਦਿਨਾਂ 'ਚ ਜਿਵੇਂ ਸਰਦੀ ਜਨਵਰੀ ਦੇ ਮਹੀਨੇ ਜ਼ਿਆਦਾ ਵਧੇਗੀ ਆਉਣ ਵਾਲੇ 15-20 ਦਿਨਾਂ 'ਚ, ਤਾਂ ਓਪੀਡੀ ਦੇ ਵਿੱਚ ਇਹ ਸਾਰੇ ਵਾਇਰਲ ਇਨਫੈਕਸ਼ਨਸ ਦਾ, ਨਮੂਨੀਆ ਦੇ ਕੇਸਿਸ ਵੱਧ ਰਿਪੋਰਟ ਹੋਣ ਦੀ ਆਸ਼ੰਕਾ ਜਤਾਈ ਜਾ ਰਹੀ ਹੈ।
ਬਜ਼ੁਰਗਾਂ ਤੇ ਕਿੰਨਾ ਅਫੈਕਟਡ ਕਰ ਰਹੀ ਹੈ ਬੱਚਿਆਂ ਦੇ ਨਾਲ?
ਬਜ਼ੁਰਗਾਂ ਦੇ ਵਿੱਚ ਮੈਡੀਸਨ ਡਿਪਾਰਟਮੈਂਟ ਜੋ ਰਿਪੋਰਟ ਮਿਲ ਰਹੀ ਹੈ ਕਿ 65-70 ਸਾਲ ਦੇ ਜੋ ਬਜ਼ੁਰਗ ਨੇ, ਉਹ ਜ਼ਿਆਦਾ ਬਿਮਾਰ ਹੋ ਕੇ ਨਮੂਨੀਆ ਨਾਲ, ਅਸਥਮਾ ਨਾਲ ਰਿਪੋਰਟ ਚੈਸਟ ਇਨਫੈਕਸ਼ਨ ਨਾਲ ਜ਼ਿਆਦਾ ਰਿਪੋਰਟ ਹੋਈ ਨੇ, ਵਾਇਰਲ ਇਨਫੈਕਸ਼ਨ ਨਾਲ, ਤਾਂ ਉਹ ਬਜ਼ੁਰਗਾਂ ਦੇ ਵਿੱਚ ਵੀ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੇਸਿਸ ਵੱਧ ਸਕਦੇ ਨੇ, ਕਿਉਂਕਿ ਉਹਨਾਂ ਦੀ ਇਮਿਊਨਿਟੀ ਆਮ ਅਡਲਟ ਦੇ ਮੁਕਾਬਲੇ ਬਜ਼ੁਰਗਾਂ ਦੀ ਇਮਿਊਨਿਟੀ ਕਾਫੀ ਘੱਟ ਹੁੰਦੀ ਹੈ, ਜਿਸ ਕਰਕੇ ਸ਼ੰਕਾ ਇਹੀ ਜਤਾਈ ਜਾ ਰਹੀ ਹੈ ਕਿ ਬਜ਼ੁਰਗ ਅਗਲੇ 10-15 ਦਿਨ 'ਚ ਜ਼ਿਆਦਾ ਬਿਮਾਰ ਹੋ ਕੇ ਆ ਸਕਦੇ ਨੇ।